ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਸਵਾਰੇ ਸਤਸੰਗੀ ਜਨੋ, ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਅੱਜ ਪਾਵਨ ਬਾਣੀ ਦੀ ਵਿਚਾਰ ਸ੍ਰੀ Sukhmani sahib ਜੀ ਦੀ ਵਿਚਾਰ ਕਰਦਿਆਂ ਹੋਇਆਂ ਅਸੀਂ 6 ਨੰਬਰ ਅਸ਼ਟਪਦੀ ਦੀ ਜਿਹੜੀ ਉਹ ਵਿਚਾਰ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸ਼ੁਰੂ ਕੀਤੀ ਸੀ, ਜਿਸ ਦੀ ਵਿਚਾਰ ਕਰਦਿਆਂ ਪਹਿਲੇ ਦੋ ਪਦਿਆਂ ਦੀ ਜਿਹੜੀ ਵਿਚਾਰ ਹੋ ਗਈ ਸੀ। ਤੀਜਾ ਪਦਾ ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਇੱਥੋਂ ਆਪਾਂ ਸ਼ੁਰੂਆਤ ਕਰਨੀ ਹੈ ਜੀ। ਆਓ ਆਪ ਜੀ ਜਿੰਨੇ ਕੁ ਸਾਧ ਸੰਗਤ ਰੂਪ ਦੇ ਵਿੱਚ ਜੁੜ ਕੇ ਬੈਠੇ ਹੋ, ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜਹ ਪ੍ਰਸਾਦ ਤੇਰਾ ਔਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਜਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾਕੇ। ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾਕੀ ਭਗਤ ਕਰੇਹ।
ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਜਿਸ ਦੀ ਕਿਰਪਾ ਦੇ ਨਾਲ ਤੈਨੂੰ ਇਹ ਨਰੋਆ ਸਰੀਰ ਪ੍ਰਾਪਤ ਹੋਇਆ। ਲਿਵ ਲਾਵੋ ਤਿਸ ਰਾਮ ਸਨੇਹੀ, ਉਸ ਪਿਆਰੇ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਜਿਨੇ ਸਾਰਾ ਕੁਝ ਤੈਨੂੰ ਦਿੱਤਾ ਹੈ। ਜਹ ਪ੍ਰਸਾਦ ਤੇਰਾ ਓਲਾ ਰਹਿਤ, ਓਲਾ ਪਰਦਾ, ਜਿਹਦੀ ਕਿਰਪਾ ਦੇ ਨਾਲ ਤੇਰੇ ਪਰਦੇ ਕੱਜੇ ਹੋਏ ਹੈ। ਪਰਮਾਤਮਾ ਦੀ ਰਹਿਮਤ ਹੈ ਜੀ, ਨਹੀਂ ਤੇ ਹਰ ਇਨਸਾਨ ਅੰਦਰੋਂ ਕੁਝ ਹੋਰ ਹੈ, ਬਾਹਰੋਂ ਕੁਝ ਹੋਰ ਹੈ। ਇਹ ਸ਼ੁਕਰ ਹੈ ਮਾਲਕ ਦਾ ਵੀ ਸਾਡੇ ਪਰਦੇ ਕੱਜੇ ਹੋਏ ਹੈ। ਜਿੱਦਾਂ ਦਾ ਕਦੇ ਸੋਚ ਕੇ ਵੇਖੋ ਵੀ ਜਿੱਦਾਂ ਦੀ ਅਸੀਂ ਕਿਸੇ ਬੰਦੇ ਦੇ ਪ੍ਰਤੀ ਅੰਦਰੋਂ ਭਾਵਨਾ ਰੱਖਦੇ ਹਾਂ, ਕਿਤੇ ਸੱਚੀ ਉਹਨੂੰ ਪਤਾ ਲੱਗ ਜੇ ਤੇ ਕੀ ਬਣੇਗਾ ਦੁਨੀਆ ਦਾ। ਇੱਕ ਅਦੀਬ ਦੇ ਬੋਲ ਨੇ, ਉਹ ਕਹਿੰਦਾ ਬਾਬਾ ਜੇ ਮਨ ਪੜ੍ਹੇ ਜਾਣਗੇ ਤੇ ਸਭ ਫੜੇ ਜਾਣਗੇ। ਜਿਸ ਦਿਨ ਮਨ ਪੜ੍ਹੇ ਗਏ, ਪਤਾ ਲੱਗ ਗਿਆ ਵੀ ਅਗਲੇ ਦੇ ਅੰਦਰ ਸੋਚ ਕੀ ਚੱਲ ਰਹੀ ਹੈ, ਤੇ ਇੱਥੇ ਵੱਡੇ ਵੱਡੇ ਜਿਹੜੇ ਇਸ ਪਰਦੇ ਦੇ ਪਿੱਛੇ ਬੈਠੇ ਆ, ਬਸ ਪਰਦਾ ਹੀ ਬਚਾ ਕੇ ਰੱਖ ਰਿਹਾ ਦੁਨੀਆ ਦੇ ਵਿੱਚ ਬੜੇ ਸਾਰੇ ਲੋਕਾਂ ਨੂੰ। ਜਿਸ ਦਿਨ ਉਹ ਉਘੜ ਗਿਆ, ਉਸ ਦਿਨ ਕੁਝ ਹੋਰ ਹੀ ਸਾਹਮਣੇ ਆਏਗਾ। ਉਹ ਗੱਲ ਪਾਤਸ਼ਾਹ ਜੀ ਨੇ ਇੱਥੇ ਕੀਤੀ ਵੀ ਬੜੀ ਵੱਡੀ ਕਿਰਪਾ ਹੈ ਪਰਮਾਤਮਾ ਦੀ, ਤੇਰਾ ਓਹਲਾ ਰਹਿਤ, ਤੇਰੇ ਉੱਤੇ ਪਰਦੇ ਪਏ ਹੋਏ ਆ। ਹਜ਼ੂਰ ਕਹਿੰਦੇ ਮਨ ਸੁਖ ਪਾਵੈ ਹਰ ਹਰ ਜਸ ਕਹਿਤ, ਜੇ ਹਰੀ ਦਾ ਜਸ ਕਹੇਗਾ ਮਨਾ ਤੂੰ ਸੁਖ ਪ੍ਰਾਪਤ ਕਰੇਗਾ। ਜਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਛਿਦਰ ਦਾ ਅਰਥ ਹੈ ਜੀ ਐਬ, ਨੁਕਸ। ਤੇਰੇ ਕਿੰਨੇ ਐਬ ਨੇ, ਕਿੰਨੇ ਨੁਕਸ ਨੇ, ਬੜੇ ਢਕੇ ਹੋਏ ਨੇ। ਮਨ ਸਰਨੀ ਪਰ ਠਾਕੁਰ ਪ੍ਰਭ ਤਾਕੇ, ਮਨਾ ਉਸ ਠਾਕੁਰ ਦੇ, ਉਸ ਰੱਬ ਦੀ ਸ਼ਰਨ ਪੈ, ਜਿਹਦੀ ਬਖਸ਼ਿਸ਼ ਕਿਰਪਾ ਦੇ ਨਾਲ ਤੂੰ ਇਹ ਸਾਰਾ ਕੁਝ ਤੇਰੇ ਜਿਹੜੇ ਉਹ ਕੰਮ ਚੱਲ ਰਿਹਾ। ਜੈ ਪ੍ਰਸਾਦ ਤੁਝ ਕੋਹੁ ਨਾ ਪਹੁੰਚੇ, ਜਿਹਦੀ ਕਿਰਪਾ ਦੇ ਨਾਲ ਤੇਰਾ ਇੱਕ ਵੱਖਰਾ ਕਿਰਦਾਰ ਹੈ, ਤੇਰਾ ਇੱਕ ਵੱਖਰਾ ਜੀਵਨ ਹੈ, ਉਹਦੀ ਪਰਮਾਤਮਾ ਦੀ ਬਖਸ਼ਿਸ਼ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ। ਮਨ ਸਾਸ ਸਾਸ ਸਿਮਰੋ ਪ੍ਰਭੂ ਉੱਚੇ, ਮਨਾ ਉਸ ਉੱਚੇ ਰੱਬ ਨੂੰ ਹਰ ਇੱਕ ਸਵਾਸ ਤੇ ਸਿਮਰ, ਉਹਨੂੰ ਚੇਤਾ ਕਰ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਜਿਹਦੀ ਕਿਰਪਾ ਦੇ ਨਾਲ ਤੈਨੂੰ ਇਹ ਦੁਰਲੱਭ, ਦੁਰਲੱਭ ਦਾ ਭਾਵ ਹੈ ਜਿਹਦੀ ਕੋਈ ਕੀਮਤ ਹੀ ਨਾ ਹੋਵੇ, ਇਹ ਸਰੀਰ ਪ੍ਰਾਪਤ ਹੋਇਆ। ਨਾਨਕ ਤਾ ਕੀ ਭਗਤ ਕਰੇ, ਹੇ ਨਾਨਕ ਉਸ ਪਰਮਾਤਮਾ ਦੀ ਭਗਤੀ ਕਰ। ਅੱਗੇ ਹੈ ਜੀ, ਜੈ ਪ੍ਰਸਾਦ ਆਭੂਖਨ ਪਹਿਰੀਜੈ, ਇਹਨੂੰ ਆਭੂਖਨ ਨਹੀਂ ਕਰਨਾ, ਭੱਬਾ ਨਹੀਂ ਕਰਨਾ, ਇਹਨੂੰ ਭੱਬਾ ਹੀ, ਜਿਹੜਾ ਹਿੰਦੀ ਦਾ ਭੱਬਾ ਹੀ ਰਹਿਣ ਦਿਓ, ਆਭੂਖਨ, ਕਿਉਂਕਿ ਇਹ ਜਿਹੜਾ ਲਫ਼ਜ਼ ਹੈ ਉਹ ਹਿੰਦੀ ਦਾ, ਜਿੱਦਾਂ ਹੁੰਦਾ ਨਾ ਆਭੂਸ਼ਣ, ਉਹਨੂੰ ਆਪਾਂ ਆਭੂਸ਼ਣ ਨਹੀਂ ਕਰ ਸਕਦੇ, ਉਹ ਲਫ਼ਜ਼ ਹੀ ਕੁਝ ਹੋਰ ਬਣ ਜਾਏਗਾ, ਆਭੂਸ਼ਣ ਕੋਈ ਲਫ਼ਜ਼ ਹੀ ਨਹੀਂ ਬਣਦਾ। ਜਹ ਪ੍ਰਸਾਦ ਆਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜੈ ਪ੍ਰਸਾਦ ਅਸਵ ਹਸਤ ਅਸਵਾਰੀ। ਹਾਂਜੀ, ਇਹ ਤਿੰਨੇ ਅਲੱਗ-ਅਲੱਗ ਕਰਨੇ ਆ ਜੀ। ਅਸਵ, ਹਸਤ, ਅਸਵਾਰੀ। ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ। ਜੈ ਪ੍ਰਸਾਦ ਬਾਗ ਮਿਲਖ ਧਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਜਿਨ ਤੇਰੀ ਮਨ ਬਨਤ ਬਨਾਈ, ਊਠਤ ਬੈਠਤ ਸਦ ਤਿਸੈ ਧਿਆਈ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਜਹ ਪ੍ਰਸਾਦ ਆਭੂਖਨ ਪਹਿਰੀਜੈ, ਜਿਹਦੀ ਕਿਰਪਾ ਦੇ ਨਾਲ ਗਹਿਣੇ ਜੇਵਰ ਤੈਨੂੰ ਪ੍ਰਾਪਤ ਹੋਏ ਪਾਉਣਾ ਹੈ। ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਵੀ ਉਹਦੀ ਦਿੱਤੀ ਹੋਈ ਦਾਤ ਤੇ ਤੂੰ ਲੈ ਲਈ ਹੈ, ਉਹਦੀ ਦਾਤ ਲੈਣ ਲੱਗਿਆ ਕੋਈ ਆਲਸ ਨਹੀਂ ਕੀਤਾ, ਪਰ ਜਦੋਂ ਉਹਨੂੰ ਸਿਮਰਨ ਦੀ ਵਾਰੀ ਆਈ ਤੇ ਉਹਨੂੰ ਸਿਮਰਨ ਲੱਗਿਆ ਕਿਉਂ ਆਲਸ ਕਰਦਾ? ਕਦੇ ਇਹ ਹੋਇਆ ਵੀ ਕੋਈ ਅਰਦਾਸ ਕਰਨੀ ਹੋਵੇ, ਕੋਈ ਮਹਾਰਾਜ ਤੋਂ ਮੰਗ ਮੰਗਣੀ ਹੋਵੇ, ਤੇ ਅਸੀਂ ਕਹਿੰਦੇ ਆ ਵੀ ਅੱਜ ਨਹੀਂ ਕੱਲ੍ਹ ਕਰਾਂਗੇ, ਕੱਲ੍ਹ ਨਹੀਂ ਪਰਸੋਂ ਕਰਾਂਗੇ, ਜ਼ਿੰਦਗੀ ਪਈ ਹੈ ਠਹਿਰ ਕੇ ਕਰ ਲਾਂਗੇ। ਇੱਦਾਂ ਨਹੀਂ ਹੁੰਦਾ। ਜਦੋਂ ਉਹਦੀ ਇਬਾਦਤ ਦੀ, ਬਾਣੀ ਪੜ੍ਹਨ ਦੀ, ਬੰਦਗੀ ਦੀ ਗੱਲ ਆਉਂਦੀ ਹੈ, ਉਦੋਂ ਭਾਵੇਂ ਅਸੀਂ ਕਰਦੇ ਵੀ ਕੱਲ੍ਹ ਤੋਂ ਪਾਠ ਸ਼ੁਰੂ ਕਰ ਲਾਂਗੇ, ਇੱਦਾਂ ਕਰਾਂਗੇ। ਨਹੀਂ, ਮਹਾਰਾਜ ਕਹਿੰਦੇ ਉਹਨੂੰ ਸਿਮਰਨ ਕਰਨ ਲੱਗਿਆਂ ਵੀ ਆਲਸ ਨਹੀਂ ਕਰਨਾ ਚਾਹੀਦਾ। ਜੈ ਪ੍ਰਸਾਦ ਅਸਵ ਹਸਤ ਅਸਵਾਰੀ। ਅਸੀਂ ਪਿਛਲੀ ਅਸ਼ਟਪਦੀ ਜਦੋਂ ਵਿਚਾਰ ਕੀਤੀ ਸੀ ਨਾ, ਉਦੋਂ ਇੱਕ ਗੱਲ ਮੈਂ ਆਪ ਸੰਗਤਾਂ ਦੇ ਸਾਹਮਣੇ ਰੱਖੀ ਸੀ। ਉਹ ਪੰਕਤੀ ਸੀ, ਦੀਨੇ ਹਸਤ ਪਾਂਵ ਕਰਨ ਨੇਤਰ ਰਸਨਾ।
ਉਹਦੇ ਵਿੱਚ ਅਸੀਂ ਹਸਤ ਦੇ ਜਿਹੜੇ ਅਰਥ ਕੀਤੇ ਸੀ, ਉਹ ਕੀਤੇ ਸੀ ਹੱਥ। ਉਹ ਇਸ ਕਰਕੇ ਕੀਤੇ ਸੀ, ਉਹਦਾ ਤੱਤਾ ਮੁਕਤਾ ਸੀ। ਤੇ ਇੱਥੇ ਲਿਖਿਆ ਹੋਇਆ ਹਸਤ ਆ ਰਿਹਾ, ਇਹਦਾ ਉਚਾਰਨ ਵੀ ਆਪਾਂ ਹਸਤ ਕਰ ਰਹੇ ਹਾਂ, ਪਰ ਇਹਦੇ ਅਰਥ ਹਾਥੀ ਹੋ ਰਹੇ ਆ, ਕਿਉਂਕਿ ਇਹਦੇ ਤੱਤੇ ਨੂੰ ਜਿਹੜੀ ਉਹ ਸਿਹਾਰੀ ਲੱਗੀ ਹੋਈ ਹੈ। ਇਸੇ ਅਸ਼ਟਪਦੀ ਦੇ ਅੱਗੇ ਜਾ ਕੇ ਹਸਤ ਦਾ ਅਰਥ ਹੱਥ ਆਏਗਾ। ਹੁਣ ਇਹ ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਜਿੱਥੇ ਹਸਤ ਦੇ ਤੱਤੇ ਨੂੰ ਸਿਹਾਰੀ ਆ ਰਹੀ ਆ, ਉਹਦਾ ਅਰਥ ਹਾਥੀ ਹੋ ਜਾਏਗਾ। ਜਿੱਥੇ ਹਸਤ ਦਾ ਤੱਤਾ ਮੁਕਤਾ ਆ ਰਿਹਾ, ਉੱਥੇ ਉਹਦਾ ਅਰਥ ਹੱਥ ਹੋ ਜਾਏਗਾ। ਸਾਹਿਬ ਨੇ ਬਖਸ਼ਿਸ਼ ਕੀਤੀ, ਜਹ ਪ੍ਰਸਾਦ ਅਸਵ, ਅਸਵ ਦਾ ਅਰਥ ਘੋੜੇ, ਹਸਤ ਦਾ ਅਰਥ ਹਾਥੀ, ਅਸਵਾਰੀ ਦਾ ਭਾਵ ਸਾਧਨ। ਜਿੰਨੇ ਵੀ ਸਾਰੇ ਇਹ ਸਾਧਨ ਨੇ, ਇਹ ਸਾਰੇ ਜਿਹੜੇ ਸਾਨੂੰ ਪ੍ਰਾਪਤ ਹੋ ਰਹੇ ਆ, ਸਾਹਿਬ ਨੇ ਬਖਸ਼ਿਸ਼ ਕੀਤੀ ਉਹਦੇ ਦਿੱਤੇ ਹੋਏ। ਜਹ ਪ੍ਰਸਾਦ ਅਸਵ ਹਸਤ ਅਸਵਾਰੀ, ਤਿਸ ਪ੍ਰਭ ਕੋ ਮੂਲ ਨ, ਤਿਸ ਪ੍ਰਭ ਕੋ ਕਬੂ ਨਾ ਵਿਸਾਰ। ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ। ਮਨਾ ਉਸ ਰੱਬ ਨੂੰ ਕਦੇ ਵੀ ਆਪਣੇ ਮਨ ਦੇ ਵਿੱਚੋਂ ਨਾ ਵਿਸਾਰ, ਉਹਨੂੰ ਹਮੇਸ਼ਾ ਉਹਦੇ ਦਿੱਤੇ ਹੋਏ। ਮਹਾਰਾਜ ਨੇ ਇਹ ਨਹੀਂ ਕਿਹਾ ਵੀ ਇਹ ਤੈਨੂੰ ਨਹੀਂ ਮਿਲਣਾ। ਹੁਣ ਜੇ ਅੱਜ ਅਸੀਂ ਅਰਥ ਕਰੀਏ ਅਸਵ ਹਸਤ ਦਾ, ਵੀ ਸਾਡੇ ਕੋਲ ਤੇ ਹਾਥੀ ਘੋੜੇ ਹੈ ਹੀ ਨਹੀਂ, ਸਾਨੂੰ ਕਿਹੜੇ ਰੱਬ ਨੇ ਦਿੱਤੇ ਆ। ਹਾਥੀ ਘੋੜੇ ਦਾ ਮਤਲਬ ਅੱਜ ਦੇ ਸਾਧਨ, ਗੱਡੀਆਂ ਕਾਰਾਂ, ਇਹ ਅੱਜ ਦੇ ਸਾਧਨ ਆ, ਉਸ ਸਮੇਂ ਦੇ ਸਾਧਨ ਉਹ ਸੀ। ਹੁਣ ਜਿਹੜੇ ਸਾਧਨ ਸਾਨੂੰ ਮਿਲੇ ਆ, ਜਿੱਥੇ ਅਸੀਂ ਉਹਨਾਂ ਸਾਧਨਾਂ ਨੂੰ ਵਰਤ ਰਹੇ ਹਾਂ, ਇਹ ਹਰ ਪਦਾ ਸਾਡੇ ਸਾਹਮਣੇ ਗੱਲ ਕਹਿ ਰਿਹਾ ਵੀ ਜਿਹੜੀਆਂ ਵੀ ਪਦਾਰਥ ਤੈਨੂੰ ਪ੍ਰਾਪਤ ਹੋਏ ਆ, ਜਿਹੜੀਆਂ ਵੀ ਵਸਤੂਆਂ ਤੈਨੂੰ ਮਿਲੀਆਂ ਨੇ, ਇਹਨਾਂ ਦਾ ਸ਼ੁਕਰ ਕਰਨਾ ਸਿੱਖ। ਇੱਕ ਇੱਕ ਪਦੇ ਦੇ ਵਿੱਚ ਮਹਾਰਾਜ ਪੰਕਤੀ ਦੇ ਜਿਹੜੀ ਗੱਲ ਕਰ ਰਹੇ ਆ, ਉਹ ਸਾਰੀਆਂ ਚੀਜ਼ਾਂ ਅਸੀਂ ਹੰਢਾ ਰਹੇ ਹਾਂ। ਤੇ ਮਹਾਰਾਜ ਨੇ ਹੰਢਾਉਣ ਤੋਂ ਮਨਾ ਨਹੀਂ ਕੀਤਾ। ਜਿਹੜੇ ਵੀ ਪਦਾਰਥ ਸਾਨੂੰ ਮਿਲੇ ਨੇ, ਮਹਾਰਾਜ ਨੇ ਇਹ ਨਹੀਂ ਕਿਹਾ ਵੀ ਤੈਨੂੰ ਨਹੀਂ ਦੇਣੇ, ਤੇਰੇ ਵਾਸਤੇ ਹੀ ਆ ਸਾਰਾ ਕੁਝ। ਪਰ ਜਿੱਥੇ ਇਹਨਾਂ ਪਦਾਰਥਾਂ ਨੂੰ ਵਰਤਣਾ ਆ, ਉੱਥੇ ਬਾਣੀ ਨੇ ਇੱਕ ਬੜੀ ਪਿਆਰੀ ਗੱਲ ਕੀਤੀ। ਸਤਿਗੁਰੂ ਕਹਿੰਦੇ ਇਨਸਾਨ ਦੀ ਜ਼ਿੰਦਗੀ ਦਾ ਇਹ ਬੜਾ ਵੱਡਾ ਭੁਲੇਖਾ ਹੈ, ਇਨਸਾਨ ਕੀ ਕਰ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ। ਸਤਿਗੁਰੂ ਕਹਿੰਦੇ ਦਿੰਦੇ ਥਾਵੋਂ ਦਿੱਤਾ ਚੰਗਾ। ਮਨਮੁਖ ਦੀ ਇੱਕ ਨਿਸ਼ਾਨੀ ਮਹਾਰਾਜ ਦੀ ਬਾਣੀ ਨੇ ਦੱਸੀ। ਸਤਿਗੁਰੂ ਕਹਿੰਦੇ ਮਨਮੁਖ ਦੀ ਨਿਸ਼ਾਨੀ ਇਹ ਹੈ, ਦਿੰਦੇ ਥਾਵੋਂ ਦਿੱਤਾ ਚੰਗਾ। ਵੀ ਜਿਸ ਰੱਬ ਨੇ ਸਾਰਾ ਕੁਝ ਦਿੱਤਾ ਨਾ, ਉਹ ਭੁੱਲ ਗਿਆ, ਤੇ ਜੋ ਮਿਲਿਆ ਹੈ ਉਹ ਇਹਨੂੰ ਪਿਆਰਾ ਲੱਗਣ ਲੱਗ ਪਿਆ। ਜਿਹਨੂੰ ਸਾਹਿਬ ਨੇ ਇਦਾਂ ਵੀ ਬਖਸ਼ਿਸ਼ ਕੀਤੀ, ਦਾਤ ਪਿਆਰੀ ਵਿਸਰਿਆ ਦਾਤਾਰਾ। ਵੀ ਰੱਬ ਦੀ ਦਿੱਤੀ ਹੋਈ ਦਾਤ ਕਿਸੇ ਨੂੰ ਮਾੜੀ ਨਹੀਂ ਲੱਗਦੀ। ਰੱਬ ਦੀ ਦਾਤ ਹਰ ਬੰਦਾ ਬੜੇ ਖਿੜੇ ਮੱਥੇ ਪ੍ਰਵਾਨ ਕਰ ਲੈਂਦਾ। ਉਸ ਦਾਤ ਵੀ ਉਹ ਪ੍ਰਵਾਨ ਕਰਦਾ ਜਿਹੜੀ ਮੇਰੇ ਮਤਲਬ ਦੀ ਹੋਵੇ। ਜਿਹੜੀ ਚੀਜ਼ ਮੇਰੇ ਮਤਲਬ ਨਹੀਂ, ਮੈਂ ਤਾਂ ਉਹਨੂੰ ਲੈਣ ਦੇ ਵਾਸਤੇ। ਹੁਣ ਕੋਈ ਇਨਸਾਨ ਇਹ ਅਰਦਾਸ ਕਰੇਗਾ ਵੀ ਮੈਨੂੰ ਦੁੱਖ ਮਿਲਣ? ਨਹੀਂ ਕਰਦਾ।
ਹੁਣ ਅਸੀਂ ਆਪਣੇ ਹਿਸਾਬ ਦੇ ਨਾਲ, ਪਾਤਸ਼ਾਹ ਜੀ ਕਹਿੰਦੇ ਜਿਹੜੀਆਂ ਚੀਜ਼ਾਂ ਤੈਨੂੰ ਮਿਲੀਆਂ ਨੇ ਨਾ, ਉਹਨਾਂ ਦਾ ਸ਼ੁਕਰ ਕਰਨਾ ਸਿੱਖ। ਉਸ ਰੱਬ ਦੇ ਨਾਲ ਜੁੜ ਕੇ ਜਿੰਨਾ ਸਮਾਂ ਹੋ ਸਕਦਾ ਇਹਨਾਂ ਨੂੰ ਵਰਤਦਿਆਂ, ਜਿਹੜੀ ਵੀ ਚੀਜ਼ ਸਾਨੂੰ ਮਿਲੀ ਹੈ ਉਹਨੂੰ ਵਰਤਦਿਆਂ ਹੋਇਆਂ ਇਹ ਸ਼ੁਕਰ ਜ਼ਰੂਰ, ਅਹੰਕਾਰ ਨਹੀਂ ਮਨ ਦੇ ਵਿੱਚ ਹੋਣਾ ਚਾਹੀਦਾ, ਸ਼ੁਕਰਾਨਾ ਹੋਣਾ ਚਾਹੀਦਾ। ਰੱਬਾ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਸਾਨੂੰ ਇੰਨੇ ਜੋਗਾ ਤੂੰ ਬਣਾਇਆ, ਜਿਹੜੇ ਵੀ ਅਸੀਂ ਹੰਢਾ ਰਹੇ ਹਾਂ, ਵਰਤ ਰਹੇ ਹਾਂ, ਤੇਰਾ ਸ਼ੁਕਰ ਹੈ ਤੂੰ ਸਾਨੂੰ ਇਹ ਦਿੱਤੇ। ਦੁਨੀਆ ਦੇ ਵਿੱਚ ਉਹ ਬੜੀ ਖਲਕਤ ਹੈ ਜਿਹੜੀ ਇਹਦੇ ਵਾਸਤੇ ਵੀ ਤਰਸ ਰਹੀ ਹੈ। ਜੋ ਕੁਝ ਸਾਨੂੰ ਪ੍ਰਾਪਤ ਹੋਇਆ ਬੜਾ ਚੰਗਾ ਹੈ, ਕੋਈ ਘਾਟ ਨਹੀਂ ਹੈ ਰੱਬ ਜੀ, ਤੇਰੀ ਰਹਿਮਤ ਹੈ, ਤੇਰੀ ਰਹਿਮਤ ਤੇਰੀ ਬਖਸ਼ਿਸ਼ ਦੇ ਸਦਕਾ ਇਹਦੇ ਨਾਲ ਜੁੜ ਕੇ ਅਸੀਂ ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਬਤੀਤ ਕਰ ਲਈ। ਸਾਹਿਬ ਕਹਿੰਦੇ ਜੈ ਪ੍ਰਸਾਦ ਬਾਗ ਮਿਲਖ ਧਨਾ, ਮਿਲਖ ਦਾ ਅਰਥ ਹੈ ਜੀ ਜ਼ਮੀਨ, ਜਿਹਦੀ ਕਿਰਪਾ ਦੇ ਨਾਲ, ਹੁਣ ਇਹਦਾ ਅਰਥ ਹੋਏਗਾ ਪ੍ਰਾਪਰਟੀ, ਜਿਹਦੀ ਕਿਰਪਾ ਦੇ ਨਾਲ ਤੈਨੂੰ ਘਰ, ਪ੍ਰਾਪਰਟੀ ਸਾਰਾ ਕੁਝ ਮਿਲਿਆ। ਰਾਖ ਪਰੋਏ ਪ੍ਰਭ ਆਪਣੇ ਮਨਾ, ਉਸ ਰੱਬ ਨੂੰ ਪਰੋ ਕੇ ਰੱਖ ਆਪਣੇ ਮਨ ਦੇ ਵਿੱਚ, ਉਸ ਰੱਬ ਨੂੰ ਐ ਪਰੋ ਕੇ ਰੱਖ। ਜਿਨ ਤੇਰੀ ਮਨ ਬਨਤ ਬਣਾਈ, ਜਿਸ ਰੱਬ ਨੇ ਤੈਨੂੰ ਬਣਾਇਆ ਹੈ। ਊਠਤ ਬੈਠਤ ਸਦ ਤਿਸੈ ਧਿਆਈ, ਉੱਠਦਿਆਂ ਬਹਿੰਦਿਆਂ ਹਰ ਵੇਲੇ ਉਹਦਾ ਸ਼ੁਕਰ ਕਰਿਆ ਕਰ, ਉਹਨੂੰ ਧਿਆਇਆ ਕਰ। ਤਿਸੈ ਧਿਆਏ ਜੋ ਏਕ ਅਲੱਖ ਹੈ, ਉਸ ਰੱਬ ਨੂੰ ਧਿਆਓ ਜਿਹੜਾ ਅਲੱਖ ਹੈ, ਜੋ ਲਖਿਆ ਨਹੀਂ ਜਾ ਸਕਦਾ, ਜੋ ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਰੱਬ ਨੂੰ ਧਿਆਉਣਾ ਚਾਹੀਦਾ। ਈਹਾ ਊਹਾ ਨਾਨਕ ਤੇਰੀ ਰੱਖੈ, ਜਿਹੜਾ ਰੱਬ ਇੱਥੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇਰੀ ਇੱਜ਼ਤ ਰੱਖਦਾ, ਉਹਨੇ ਤੈਨੂੰ ਸਾਰੇ ਪਰਦੇ ਕੱਜ ਕੇ ਜਿਹੜਾ ਉਹ ਰੱਖਿਆ ਪਿਆ ਹੈ। ਅਗਲੇ ਪਦੇ ਨਾਲ ਜੁੜੀਏ ਜੀ। ਜਹ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜੈ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੇ। ਜੈ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਜੈ ਪ੍ਰਸਾਦ ਤੇਰੀ ਨੀਕੀ ਜ਼ਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜੈ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ।
ਸਾਹਿਬ ਕਹਿੰਦੇ ਜਹ ਪ੍ਰਸਾਦ ਕਰੈ ਪੁੰਨ ਬੋ ਦਾਨ, ਜਿਹਦੀ ਕਿਰਪਾ ਦੇ ਨਾਲ ਬੜਾ ਦਾਨੀ ਬਣਦਾ, ਬੜੇ ਦਾਨ ਪੁੰਨ ਕਰਦਾ, ਤੂੰ ਨਹੀਂ ਕਰਦਾ। ਇਹ ਵੀ ਬੜੀ ਵੱਡੀ ਗੱਲ ਹੈ। ਦੇਖੋ ਵਾਰ-ਵਾਰ ਮਹਾਰਾਜ ਸਾਨੂੰ ਅਹੰਕਾਰ ਤੋਂ ਬਚਾ ਰਹੇ ਵੀ ਬੰਦੇ ਅਹੰਕਾਰ ਨਾ ਕਰੀ ਜੀਵਨ ਦੇ ਵਿੱਚ। ਕਈ ਵਾਰ ਸਾਡੇ ਜੀਵਨ ਦੇ ਵਿੱਚ ਇਹ ਗੱਲ ਵਾਪਰ ਜਾਂਦੀ ਹੈ ਜੀ, ਜਦੋਂ ਅਸੀਂ ਬੰਦੇ ਨੂੰ ਕਿਸੇ ਨੂੰ ਕੁਝ ਦੇ ਰਹੇ ਹਾਂ ਨਾ ਆਪਣੇ ਕੋਲੋਂ, ਕਈ ਵਾਰ ਸਾਡੇ ਮਨ ਦੇ ਵਿੱਚ ਹੰਕਾਰ ਹੋ ਜਾਂਦਾ ਵੀ ਮੈਂ ਦਾਨੀ ਹਾਂ, ਮੈਂ ਦਾਨੀ ਹਾਂ, ਮੈਂ ਕਿਸੇ ਨੂੰ ਕੁਝ ਦੇ ਰਿਹਾ। ਪਰ ਨਹੀਂ, ਜਦੋਂ ਸਤਿਗੁਰੂ ਨੇ ਗੱਲ ਕੀਤੀ ਨਾ ਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਕੋਈ ਇਨਸਾਨ ਦਾਨੀ ਨਹੀਂ ਹੋ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਪੜ੍ਹਦੇ ਆ, ਉੱਥੇ ਮਹਾਰਾਜ ਕਹਿੰਦੇ ਦਾਨੀ ਕੇਵਲ ਇੱਕੋ ਹੀ ਹੈ, ਦਾਤਾ ਕੇਵਲ ਇੱਕੋ ਹੀ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇੱਥੇ ਕੋਈ ਕਿਸੇ ਨੂੰ ਜੇ ਕੁਝ ਦੇ ਰਿਹਾ ਹੈ ਨਾ, ਤੇ ਸਾਡਾ ਤੇ ਕੁਝ ਹੈ ਹੀ ਨਹੀਂ। ਇਹ ਵੀ ਪਰਮਾਤਮਾ ਦਾ ਬੜਾ ਵੱਡਾ ਸ਼ੁਕਰ ਹੋਣਾ ਚਾਹੀਦਾ ਵੀ ਸਾਨੂੰ ਕੀ ਹੁੰਦਾ ਵੀ ਅਸੀਂ, ਔਰ ਇਹ ਵੀ ਮੈਂ ਬੇਨਤੀ ਕਰ ਦਵਾਂ ਵੀ ਚਲੋ ਸੇਵਾ ਕਰਨੀ ਬੜੀ ਵੱਡੀ ਗੱਲ ਹੈ, ਕਿਸੇ ਦੀ ਮਦਦ ਕਰਨੀ ਬੜੀ ਵੱਡੀ ਗੱਲ ਹੈ, ਪਰ ਅੱਜ ਬੜੇ ਵੱਡੇ ਪੱਧਰ ਤੇ ਕਿਸੇ ਦੀ ਮਦਦ ਕਰਕੇ ਉਹਦਾ ਜਲੂਸ ਕੱਢ ਦਿੱਤਾ ਜਾਂਦਾ ਹੈ। ਮਦਦ ਕਰਕੇ ਉਹਦਾ ਜਲੂਸ ਕੱਢ ਦਿੱਤਾ ਜਾਂਦਾ ਹੈ, ਉਹਨੂੰ ਬਦਨਾਮ ਕਰਕੇ ਰੱਖ ਦਿੱਤਾ ਜਾਂਦਾ ਹੈ। ਪਤਾ ਨਹੀਂ ਕਿੱਥੋਂ ਇਹ ਗੱਲਾਂ ਆ ਗਈਆਂ ਨੇ ਵੀ ਜੇ ਕਿਸੇ ਦੀ ਕੋਈ ਮਦਦ ਵੀ ਕਰ ਰਿਹਾ ਨਾ, ਤੇ ਉਹ ਪਹਿਲਾਂ ਦੁਨੀਆ ਨੂੰ ਇਹ ਜ਼ਰੂਰ ਦਿਖਾ ਦਿੱਤਾ ਜਾਂਦਾ ਵੀ ਮੈਂ ਇੰਨਾ ਕੁਝ ਦਿੱਤਾ। ਤੁਸੀਂ ਵੇਖਦੇ ਹੋ ਨਾ ਸੋਸ਼ਲ ਮੀਡੀਆ ਤੇ ਕੀ ਕੁਝ ਚੱਲ ਰਿਹਾ। ਸਾਨੂੰ ਸ਼ਾਇਦ ਨਹੀਂ ਲੱਗਦਾ ਕੋਈ ਚਾਅ ਦੇ ਨਾਲ ਕਿਸੇ ਤੋਂ ਕੁਝ ਨਹੀਂ ਲੈਂਦਾ ਜੀ। ਇਹ ਗੱਲ ਹਮੇਸ਼ਾ ਚੇਤਾ ਰੱਖਿਓ, ਕੋਈ ਚਾਅ ਦੇ ਨਾਲ ਮੰਗਤਾ ਨਹੀਂ ਬਣਨਾ ਚਾਹੁੰਦਾ। ਪਰ ਜਦੋਂ ਉਹਨੂੰ 2-4 ਕਿਲੋ ਆਟਾ ਕਣਕ ਫੜਾ ਕੇ ਤੇ ਉਹਦੀ ਫੋਟੋ 5-7 ਥਾਵਾਂ ਤੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਂਦੀ ਹੈ ਨਾ, ਉਹਦਾ ਜਲੂਸ ਕੱਢ ਦਿੱਤਾ ਜਾਂਦਾ ਸੇਵਾ ਦੇ ਨਾਂ ਤੇ। ਵੀ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਤੇ ਇਹ ਸ਼ੁਕਰ ਰੱਬ ਦਾ ਹੋਣਾ ਚਾਹੀਦਾ ਵੀ ਰੱਬਾ ਤੂੰ ਮੈਨੂੰ ਇਹ ਦਾਤ ਦਿੱਤੀ, ਮੈਂ ਦੇਣ ਜੋਗਾ ਹੋ ਗਿਆ। ਸਾਡੇ ਪੱਲੇ ਕੀ ਹੈ? ਸਾਡੇ ਕੋਲ ਤੇ ਕੁਝ ਵੀ ਨਹੀਂ। ਇਹ ਤੇ ਰੱਬ ਦੀ ਇੱਕ ਬਖਸ਼ਿਸ਼ ਹੈ, ਰਹਿਮਤ ਹੈ ਵੀ ਸਾਨੂੰ ਇੰਨੀ ਦਾਤ ਬਖਸ਼ਿਸ਼ ਕੀਤੀ, ਉਸ ਦਿੱਤੀ ਹੋਈ ਦਾਤ ਦੇ ਵਿੱਚੋਂ ਮੈਂ ਤੈਨੂੰ ਦਿੱਤਾ। ਦੇਖੋ ਮੈਂ ਇੱਕ ਗੱਲ ਪਹਿਲਾਂ ਵੀ ਸਾਂਝੀ ਕੀਤੀ ਸੀ, ਸਾਨੂੰ ਗੁਰੂ ਘਰ ਦੀ ਇੱਕ ਬੜੀ ਪਿਆਰੀ ਰਸਮ ਹੈ, ਬੜੀ ਵਾਰ ਉਹਨਾਂ ਚੀਜ਼ਾਂ ਨੂੰ ਅਸੀਂ ਅਣਗਹਿਲਿਆਂ ਕਰਕੇ ਛੱਡ ਦਿੰਦੇ ਹਾਂ, ਪਰ ਮੈਨੂੰ ਬੜੀ ਪਿਆਰੀ ਉਹ ਗੱਲ ਲੱਗਦੀ ਹੈ, ਮੈਂ ਬੜੀ ਵਾਰ ਉਸ ਚੀਜ਼ ਨੂੰ ਦੇਖਦਾ ਹੁੰਦਾ, ਹੌਲੀ ਹੌਲੀ ਉਹ ਚੀਜ਼ ਵਿਸਰ ਗਈ ਹੈ, ਕਿਉਂਕਿ ਅਸੀਂ ਹਰ ਚੀਜ਼ ਦਾ ਤਰੀਕਾ ਬਦਲ ਦਿੱਤਾ। ਲੰਗਰ ਦਾ ਇੱਕ ਤਰੀਕਾ ਸੀ, ਲੰਗਰ ਦਾ ਤਰੀਕਾ ਕੀ ਸੀ? ਬੜੇ ਕਤਾਰ ਦੇ ਵਿੱਚ, ਲਾਈਨ ਦੇ ਵਿੱਚ ਬੈਠਣਾ, ਇੱਕ ਸਮਾਨ ਬੈਠਣਾ, ਉੱਥੇ ਬਹਿ ਕੇ ਪ੍ਰਸ਼ਾਦਾ ਛਕਣਾ।
ਹੁਣ ਉਹ ਲੰਗਰ ਦੀ ਬੜੀ ਪਿਆਰੀ ਮਰਿਆਦਾ ਇਹ ਸੀ ਵੀ ਜਦੋਂ ਕੋਈ ਵੀ ਇੱਥੇ ਆ ਕੇ ਪ੍ਰਸ਼ਾਦਾ ਛਕ ਰਿਹਾ ਨਾ, ਉਹਨੂੰ ਇਹ ਆਸ ਹੈ ਵੀ ਮੈਂ ਕਿਸੇ ਬੰਦੇ ਦਾ ਨਹੀਂ ਖਾ ਰਿਹਾ। ਜਦੋਂ ਕੋਈ ਗੁਰੂ ਘਰ ਆ ਕੇ ਲੰਗਰ ਛਕ ਰਿਹਾ ਤੇ ਉਹ ਮਨ ਦੇ ਵਿੱਚ ਇਹ ਆ ਰਿਹਾ ਵੀ ਮੈਂ ਕਿਸੇ ਬੰਦੇ ਦਾ ਦਿੱਤਾ ਨਹੀਂ ਖਾ ਰਿਹਾ, ਮੈਂ ਗੁਰੂ ਦਾ ਦਿੱਤਾ ਖਾ ਰਿਹਾ। ਦੂਜੀ ਗੱਲ, ਜਿਹੜਾ ਬੰਦਾ ਵਰਤਾ ਰਿਹਾ ਨਾ, ਉਹ ਇਹ ਨਹੀਂ ਕਹਿ ਰਿਹਾ ਵੀ ਮੈਂ ਕਿਸੇ ਬੰਦੇ ਨੂੰ ਵਰਤਾ ਰਿਹਾ, ਉਹ ਇਹ ਕਹਿ ਰਿਹਾ ਵੀ ਮੈਂ ਤੇਰੇ ਵਿੱਚ ਆਪਣੇ ਗੁਰੂ ਨੂੰ ਵੇਖ ਕੇ ਖਵਾ ਰਿਹਾ। ਇਹ ਲੰਗਰ ਦੀ ਮਰਿਆਦਾ ਸੀ। ਆਮ ਤੌਰ ਤੇ ਠੀਕ ਹੈ, ਬੜੀ ਵਾਰ ਉਸ ਚੀਜ਼ ਨੂੰ ਪਖੰਡ ਕਹਿ ਕੇ ਨਤਾਰ ਦਿੱਤਾ ਜਾਂਦਾ, ਲੰਗਰ ਵਰਤਾਇਆ ਜਾਂਦਾ ਤੇ ਆਮ ਤੌਰ ਤੇ ਜਿਹੜੇ ਵਰਤਾਵੇ ਨਾ ਉਹਨਾਂ ਦੀ ਜ਼ੁਬਾਨ ਤੇ ਹੁੰਦਾ ਪ੍ਰਸ਼ਾਦਾ ਵਾਹਿਗੁਰੂ, ਦਾਲ ਵਾਹਿਗੁਰੂ। ਹੁਣ ਉਹਦੀ ਇੱਕ ਸ਼ੈਲੀ ਹੈ, ਉਹਦੇ ਵਿੱਚੋਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਮੈਂ ਬੰਦੇ ਨੂੰ ਨਹੀਂ ਦੇ ਰਿਹਾ, ਮੈਂ ਤੇਰੇ ਵਿੱਚੋਂ ਤੇਰੀ ਜ਼ਾਤ, ਤੇਰਾ ਮਜ਼ਹਬ, ਤੇਰਾ ਰੰਗ ਨਹੀਂ ਵੇਖ ਰਿਹਾ ਵੀ ਤੂੰ ਕਿੱਥੋਂ ਆਇਆ, ਮੈਨੂੰ ਤੇਰੇ ਵਿੱਚੋਂ ਆਪਣਾ ਗੁਰੂ ਦਿਸ ਰਿਹਾ, ਮੈਂ ਤਾਂ ਕਰਕੇ ਛਕਾ ਰਿਹਾ। ਤੇ ਜਿਹੜਾ ਛਕ ਰਿਹਾ ਉਹ ਇਹ ਨਹੀਂ ਕਹਿ ਰਿਹਾ ਮੈਂ ਤੇਰਾ ਦਿੱਤਾ ਖਾ ਰਿਹਾ, ਉਹ ਹੱਥ ਅੱਡ ਕੇ ਕਹਿੰਦਾ ਵੀ ਮੈਂ ਗੁਰੂ ਦਾ ਦਿੱਤਾ ਖਾ ਰਿਹਾ। ਉਹ ਗੱਲ ਵੱਖਰੀ ਹੈ, ਅੱਜ ਸਾਰਾ ਹੀ ਸਿਸਟਮ ਉਲਟਾ ਹੋ ਕੇ ਬੈਠ ਗਿਆ। ਅਸੀਂ ਬੰਦੇ ਦਾ ਲੰਗਰ ਸਮਝ ਲੈਂਦੇ ਹਾਂ ਤੇ ਖਵਾਉਣ ਵਾਲਾ ਵੀ ਕਹਿੰਦਾ ਮੇਰਾ ਦਿੱਤਾ ਖਾ ਰਿਹਾ। ਨਹੀਂ, ਇਹ ਗੁਰੂ ਦੀ ਦਾਤ ਹੈ। ਸਾਹਿਬ ਨੇ ਸਾਨੂੰ ਕਿਸੇ ਜੋਗੇ ਕੀਤਾ ਨਾ, ਦਾਨ ਕਿਸੇ ਨੂੰ ਦੇਣ ਜੋਗੇ ਕੀਤਾ ਨਾ। ਕਦੇ ਵੀ ਆਮ ਤੌਰ ਤੇ ਕਹਾਵਤ, ਚਲੋ ਬਾਣੀ ਦੀ ਗੱਲ ਤੇ ਨਹੀਂ, ਪਰ ਇਹ ਆਮ ਤੌਰ ਤੇ ਗੱਲ ਕੀਤੀ ਜਾਂਦੀ ਵੀ ਜੇ ਕਿਸੇ ਨੂੰ ਦੇਣਾ ਵੀ ਤੇ ਇਦਾਂ ਦਿਓ ਵੀ ਜੇ ਸੱਜੇ ਹੱਥੋਂ ਦਿੱਤਾ ਤੇ ਖੱਬੇ ਨੂੰ ਪਤਾ ਨਾ ਲੱਗੇ ਵੀ ਕਿਸੇ ਨੂੰ ਕੁਝ ਦਿੱਤਾ। ਤੇ ਸਾਡਾ ਇਹ ਆ ਵੀ ਸਾਡੇ ਦੋਵੇਂ ਹੱਥ ਚੱਲ ਕੇ ਜਦੋਂ ਤੱਕ ਅਸੀਂ ਵੱਡਾ ਸਾਰਾ ਟਾਈਪ ਕਰਕੇ ਤੇ ਫੋਟੋ ਨਹੀਂ ਪਾ ਦਿੰਦੇ, ਉਦੋਂ ਤੱਕ ਸਾਨੂੰ ਕਿੱਥੇ ਚੈਨ ਆਉਂਦਾ। ਦੋਵੇਂ ਹੱਥ ਤੇ ਛੱਡੋ, ਜਦੋਂ ਤੋਂ ਫਿਰ ਅਸੀਂ ਉਹਨੂੰ ਵੇਖਦੇ ਹਾਂ ਵੀ ਕਿੰਨੇ ਲੋਕਾਂ ਨੇ ਵੇਖਿਆ, ਅੱਗੇ ਦਾ ਅਗਲੇ ਦਾ ਕਿੰਨਾ ਕੁ ਜਲੂਸ ਨਿਕਲਿਆ ਕਿ ਨਹੀਂ ਨਿਕਲਿਆ। ਸਿੱਖੀ ਦੇ ਵਿੱਚ ਤੇ ਇਹ ਗੱਲ ਨਹੀਂ ਹੈ। ਇੱਥੇ ਤਾਂ ਸਾਰਾ ਕੁਝ ਵਾਰ ਕੇ ਉਹਨਾਂ ਪਿੱਛੇ ਨੇ ਮੁੜ ਕੇ ਨਹੀਂ ਵੇਖਿਆ ਵੀ ਹਾਂ ਕੀ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ, ਜਹ ਪ੍ਰਸਾਦ ਕਰੇ ਪੁੰਨ ਬੋਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਆਪਣੇ ਆਪ ਨੂੰ ਨਾ ਜਤਾ ਭਾਈ, ਉਸ ਰੱਬ ਦਾ ਧਿਆਨ ਧਰਿਆ ਕਰ, ਉਸ ਰੱਬ ਨੂੰ ਚੇਤਾ ਰੱਖਿਆ ਕਰ। ਜਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਜਿਹਦੀ ਕਿਰਪਾ ਦੇ ਨਾਲ ਤੇਰਾ ਸੁੰਦਰ ਆਚਾਰ ਵਿਵਹਾਰ ਬਣਿਆ ਹੋਇਆ। ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ, ਉਸ ਰੱਬ ਨੂੰ ਇੱਕ ਇੱਕ ਸਵਾਸ ਤੇ ਚੇਤਾ ਰੱਖਿਆ ਕਰ। ਜਹ ਪ੍ਰਸਾਦ ਤੇਰਾ ਸੁੰਦਰ ਰੂਪ, ਜਿਹਦੀ ਕਿਰਪਾ ਦੇ ਨਾਲ ਤੇਰਾ ਸੋਹਣਾ ਸੁਨੱਖਾ ਰੂਪ ਹੈ। ਸੋ ਪ੍ਰਭ ਸਿਮਰੋ ਸਦਾ ਅਨੂਪ, ਜਿਹੜਾ ਰੂਪ ਤੋਂ ਰਹਿਤ ਹੈ ਉਸ ਰੱਬ ਨੂੰ ਸਦਾ ਸਿਮਰਿਆ ਕਰ। ਜਹ ਪ੍ਰਸਾਦ ਤੇਰੀ ਨੀਕੀ ਜ਼ਾਤ, ਪਾਤਸ਼ਾਹ ਜੀ ਕਹਿੰਦੇ ਜਿਸ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਤੈਨੂੰ ਚੰਗੀ ਮਨੁੱਖਾਂ ਜਿਹੜੀ ਜ਼ਾਤ ਹੈ ਉਹ ਪ੍ਰਾਪਤ ਹੋਈ ਹੈ। ਕਿਤੇ ਜ਼ਾਤ ਦਾ ਅਪਮਾਨ ਦੀ ਗੱਲ ਨਹੀਂ, ਮਨੁੱਖਾਂ ਜ਼ਾਤ ਦੀ ਗੱਲ ਕੀਤੀ ਹੈ ਮਹਾਰਾਜ ਨੇ।
ਸੋ ਪ੍ਰਭ ਸਿਮਰ ਸਦਾ ਦਿਨ ਰਾਤ, ਦਿਨ ਰਾਤ ਉਸ ਰੱਬ ਨੂੰ ਚੇਤਾ ਰੱਖ। ਜਹ ਪ੍ਰਸਾਦ ਤੇਰੀ ਪਤ ਰਹੈ, ਜਿਹਦੀ ਕਿਰਪਾ ਦੇ ਸਦਕਾ ਤੇਰੀ ਪਤ ਇੱਜ਼ਤ ਰੱਖੀ ਹੋਈ ਹੈ। ਗੁਰ ਪ੍ਰਸਾਦ ਨਾਨਕ ਜਸ ਕਹੈ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਬਰਕਤ ਦੇ ਨਾਲ ਵਡਭਾਗੀ ਜਿਹੜਾ ਇਨਸਾਨ ਹੈ ਉਹ ਉਹਦੇ ਰੱਬ ਦਾ ਸ਼ੁਕਰ ਕਰਦਾ, ਉਸ ਰੱਬ ਦੀ ਬੰਦਗੀ ਕਰਦਾ। ਅਗਲੇ ਪਦੇ ਦਾ ਪਾਠ ਕਰੀਏ ਜੀ। ਜਹ ਪ੍ਰਸਾਦ ਸੁਨੈ ਕਰਨ ਨਾਦ, ਜਹ ਪ੍ਰਸਾਦ ਪੇਖੈ ਬਿਸਮਾਦ, ਜਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਹ ਪ੍ਰਸਾਦ ਸੁਖ ਸਹਿਜੇ ਬਸਨਾ, ਜਹ ਪ੍ਰਸਾਦ ਹਸਤ ਕਰ ਚਲੈ, ਜਹ ਪ੍ਰਸਾਦ ਸੰਪੂਰਨ ਫਲੈ, ਜਹ ਪ੍ਰਸਾਦ ਪਰਮਗਤ ਪਾਵੈ, ਜਹ ਪ੍ਰਸਾਦ ਸੁਖ ਸਹਿਜ ਸਮਾਵੈ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਜਹ ਪ੍ਰਸਾਦ ਸੁਨੈ ਕਰਨ ਨਾਦ, ਜਿਹਦੀ ਕਿਰਪਾ ਦੇ ਨਾਲ ਆਪਣੇ ਕੰਨਾਂ ਨਾਲ ਤੂੰ ਨਾਦ ਸੁਣਦਾ, ਆਵਾਜ਼ ਸੁਣਦਾ, ਪਰਮਾਤਮਾ ਦੀ ਬਖਸ਼ਿਸ਼ ਹੈ, ਸਾਨੂੰ ਇਹ ਤਾਕਤ ਪ੍ਰਾਪਤ ਹੋਈ ਸੁਣਨ ਦੀ। ਜਹ ਪ੍ਰਸਾਦ ਬੋਲੇ ਬਿਸਮਾਦ, ਤੂੰ ਅਚਰਜ ਤਰੀਕੇ ਦੇ ਆਪਣੀ ਜ਼ੁਬਾਨ ਤੋਂ ਬੋਲ ਬੋਲਦਾ, ਇਸ ਪਰਮਾਤਮਾ ਦੀ ਕਿਰਪਾ ਹੈ। ਜਹ ਪ੍ਰਸਾਦ ਪੇਖੈ ਬਿਸਮਾਦ, ਤੂੰ ਆਪਣੀ ਅੱਖਾਂ ਦੇ ਨਾਲ ਬੜੇ ਸੁੰਦਰ ਕੁਦਰਤ ਦੇ ਜਿਹੜੇ ਬਿਸਮਾਦ ਕਰਨ ਵਾਲੇ ਨਜ਼ਰੀਏ ਨੇ ਉਹ ਤੂੰ ਵੇਖਦਾ ਅੱਖਾਂ ਦੇ ਨਾਲ, ਤੈਨੂੰ ਦਾਤ ਪ੍ਰਾਪਤ ਹੋਈ, ਇਹਦਾ ਸ਼ੁਕਰ ਕਰਿਆ ਕਰ। ਜਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹਦੀ ਕਿਰਪਾ ਦੇ ਨਾਲ ਤੂੰ ਅੰਮ੍ਰਿਤ ਰੂਪੀ ਬਚਨ ਆਪਣੀ ਰਸਨਾ ਤੋਂ ਬੋਲਦਾ ਹੈ। ਜਹ ਪ੍ਰਸਾਦ ਸੁਖ ਸਹਿਜੇ ਬਸਨਾ, ਜਿਹਦੀ ਕਿਰਪਾ ਦੇ ਨਾਲ ਤੂੰ ਸੁੱਖ ਦੇ ਨਾਲ ਵਸਦਾ ਹੈ ਇਸ ਦੁਨੀਆ ਦੇ ਵਿੱਚ। ਹੁਣ ਆਪਾਂ ਪਿਛਲੇ ਪਦੇ ਵਿੱਚ ਗੱਲ ਕੀਤੀ ਸੀ, ਇੱਥੇ ਮਹਾਰਾਜ ਨੇ ਉਹੀ ਗੱਲ ਕੀਤੀ, ਜਹ ਪ੍ਰਸਾਦ ਹਸਤ ਕਰ ਚਲੈ। ਹੁਣ ਆਪਾਂ ਪਿਛਲੇ ਪਦੇ ਵਿੱਚ ਹਸਤ ਦੀ ਗੱਲ ਕੀਤੀ, ਇੱਥੇ ਮਹਾਰਾਜ ਨੇ ਉਹ ਵੀ ਗੱਲ ਕੀਤੀ। ਇੱਥੇ ਵੀ ਦੇਖੋ, ਇੱਥੇ ਦੋ ਲਫ਼ਜ਼ ਆਏ ਆ, ਹਸਤ ਤੇ ਕਰ, ਦੋਵਾਂ ਦਾ ਅਰਥ ਹੱਥ ਹੈ। ਜਿਹੜਾ ਕਰ ਲਫ਼ਜ਼ ਹੈ ਉਹਦਾ ਅਰਥ ਵੀ ਹੱਥ ਆਉਂਦਾ, ਦੋਏ ਕਰ ਜੋੜ ਕਰੋ ਅਰਦਾਸ, ਕਰ ਦਾ ਅਰਥ। ਹੁਣ ਇੱਥੇ ਦੋ ਲਫ਼ਜ਼ ਮਹਾਰਾਜ ਨੇ ਵਰਤੇ ਆ, ਅਰਥ ਇੱਕੋ ਹੀ ਹੋ ਰਿਹਾ ਹੱਥ। ਉਹਦਾ ਕੀ ਭਾਵ ਹੈ ਮਹਾਰਾਜ ਦੋ ਲਫ਼ਜ਼ ਜਿਹੜੇ ਉਹ ਕਿਉਂ ਵਰਤ ਰਹੇ ਆ? ਦੋ ਲਫ਼ਜ਼ ਇਸ ਕਰਕੇ ਵਰਤ ਰਹੇ ਆ, ਕਵਿਤਾ ਦੀ ਜਿਹੜੀ ਚਾਲ ਹੈ ਉਹ ਪੂਰੀ ਹੋ ਸਕੇ। ਸਾਹਿਬ ਨੇ ਬਖਸ਼ਿਸ਼ ਕੀਤੀ, ਜੈ ਪ੍ਰਸਾਦ ਹਸਤ ਕਰ ਚਲੈ, ਜਿਹਦੀ ਕਿਰਪਾ ਦੇ ਨਾਲ ਤੇਰੇ ਹੱਥ ਪੈਰ ਚੱਲ ਰਹੇ।
ਪਰਮਾਤਮਾ ਦੀ ਬਖਸ਼ਿਸ਼ ਹੈ ਭਾਈ ਕਿ ਹੱਥ ਪੈਰ ਚੱਲ ਰਹੇ ਨੇ। ਜੈ ਪ੍ਰਸਾਦ ਸੰਪੂਰਨ ਫਲੈ, ਜਿਹਦੀ ਕਿਰਪਾ ਦੇ ਨਾਲ ਤੇਰਾ ਜਿਹੜਾ ਸਾਰਾ ਕਾਰ ਵਿਹਾਰ ਹੈ ਉਹ ਵਧੀਆ ਚੱਲ ਰਿਹਾ, ਕਾਮਯਾਬ ਹੋ ਰਿਹਾ ਤੂੰ। ਜੈ ਪ੍ਰਸਾਦ ਪਰਮਗਤ ਪਾਵੇਂ, ਜਿਹਦੀ ਕਿਰਪਾ ਦੇ ਨਾਲ ਤੂੰ ਉੱਚ ਪਦਵੀ ਪਰਮਗਤ ਪਦਵੀ ਜਿਹੜੀ ਆ ਉਹ ਹਾਸਲ ਕਰ ਰਿਹਾ। ਜਹ ਪ੍ਰਸਾਦ ਸੁਖ ਸਹਿਜ ਸਮਾਵੇ, ਜਿਹਦੀ ਕਿਰਪਾ ਦੇ ਨਾਲ ਤੂੰ ਸੁੱਖ ਦੇ ਵਿੱਚ ਜੁੜ ਕੇ ਆਪਣੇ।